ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦਾ ਸਭ ਠੀਕ ਹੋਵੋਗੇ, ਆਪਣਾ ਵੀ ਠੀਕ ਹੈ ਜੀ। ਅੱਜ ਤਰੀਕ ਦੀ ਗੱਲ ਕਰਾਂ, 16 ਤਰੀਕ ਹੋ ਗਈ ਹੈ ਜੀ, 16/8/2025 ਤੇ ਟਾਈਮ 11 ਵੱਜ ਗਏ ਪੂਰੇ। ਰੈਡੀ ਹਾਂ ਕੰਮ ਤੇ ਨਿਕਲਣ ਲਈ। ਔਰ ਅੱਜ ਦੇ ਮਾਫੀ ਚਾਹਨਾ ਯਾਰ, ਅੱਜ ਵੀਡੀਓ ਆਏਗੀ ਨਹੀਂ ਕੋਈ ਵੀ। 16 ਤਰੀਕ ਨੂੰ ਤੁਹਾਨੂੰ ਵਲੌਗ ਨਵਾਂ ਨਹੀਂ ਦੇਖਣ ਨੂੰ ਮਿਲੇਗਾ, ਠੀਕ ਹੈ, ਕਿਉਂਕਿ ਯਾਰ ਕੱਲ ਤਬੀਅਤ ਖਰਾਬ ਸੀ, ਕੱਲ ਮੈਂ ਸ਼ੂਟ ਕਰਿਆ ਹੀ ਨਹੀਂ ਕੁਝ ਵੀ, ਇਸ ਕਰਕੇ। ਸੋ ਹੁਣ ਵੀ ਠੀਕ ਤਾਂ ਹੈ ਨਹੀਂ, ਪਰ ਫਿਰ ਵੀ ਚਲੋ ਘਰੇ ਬੈਠਿਆ ਜਾਂਦਾ ਨਹੀਂ, ਇਸ ਕਰਕੇ ਆ ਗਿਆ ਵੀ ਜਿੰਨਾ ਕੁ ਚਲੋ ਹੋਵੇਗਾ ਉਹਨਾਂ ਕੁ ਕਰ ਲੂੰਗਾ, ਅਦਰਵਾਈਜ਼ ਦੇਖੀ ਜਾਏਗੀ। ਖੈਰ ਹੁਣੇ ਉਹ ਦੇਖੋ ਸਾਹਮਣੇ ਇੰਡੀਆ ਗੇਟ ਬੰਦ ਹੈ, ਖੁੱਲਿਆ ਹੁਣੇ, ਟ੍ਰੈਫਿਕ ਲੱਗੀ ਹੋਈ ਆ, ਬਸ ਜਿਵੇਂ ਹੀ ਆ ਕਲੀਅਰ ਹੁੰਦੀ ਆ ਇੱਥੋਂ ਨਿਕਲਦੇ ਆ। ਤੇ ਜੇ ਕੋਈ ਵੀ ਮੇਰਾ ਵੀਰ ਚੈਨਲ ਤੇ ਨਵਾਂ ਆਇਆ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜੇਕਰ ਤੁਸੀਂ ਡਰਾਈਵਰ ਲੱਗਣਾ ਚਾਹੁੰਦੇ ਹੋ ਜਾਂ ਤੁਹਾਨੂੰ ਡਰਾਈਵਰ ਚਾਹੀਦਾ ਆ, ਜਾਂ ਤੁਸੀਂ ਆਪਣੀ ਪ੍ਰਮੋਸ਼ਨ ਕਰਵਾਉਣੀ ਚਾਹੁੰਦੇ ਹੋ ਜਾਂ ਆਪਣੀ ਗੱਡੀ ਸੇਲ ਪਰਚੇਸ ਕਰਨੀ ਚਾਹੁੰਦੇ ਹੋ, ਨੀਚੇ Instagram ID ਦਿੱਤੀ ਹੋਈ ਹੈ ਡਿਸਕ੍ਰਿਪਸ਼ਨ 'ਚ, ਆ ਕੇ ਫੋਲੋ ਕਰ ਲਿਓ। ਆਜੋ ਚੱਲੀਏ। ਟਾਈਮ 11:04 ਹੋ ਗਏ ਜੀ ਤੇ ਰਾਈਡ ਪਹਿਲੀ ਮਿਲ ਗਈ ਹੈ ਅਲਾਂਟੇ ਦੀ। ਇੱਥੋਂ ਹੀ ਆ ਬਸ, ਫਾਟਕ ਟੱਪ ਕੇ ਸਾਹਮਣੇ ਸੁਸਾਇਟੀ ਹੈ DS street, ਉੱਥੋਂ ਕਰਾਂਗੇ ਪਿਕ ਤੇ ਲੈ ਕੇ ਚੱਲਦੇ ਹਾਂ ਅਲਾਂਟੇ। ਇੰਡੀਆ ਗੇਟ ਕ੍ਰਾਸ ਕਰ ਚੁੱਕੇ, ਆਲਮੋਸਟ ਹੋ ਗਿਆ ਕ੍ਰਾਸ। ਇਹ ਵੀ ਠੀਕ ਹੈ, ਟਾਈਮ ਸਿਰ ਨਿਕਲ ਗਏ, ਨਹੀਂ ਮੈਂ 5-4 ਮਿੰਟ 'ਚ ਦੁਬਾਰਾ ਲੱਗਣ ਵਾਲਾ ਤਿਆਰ ਹੈ। ਰਾਤ ਜਨਮ ਅਸ਼ਟਮੀ ਵੀ ਸੀ ਉੱਧਰ, 15 ਅਗਸਤ ਵੀ ਮਨਾਈ ਹੈ ਸਾਰਿਆਂ ਨੇ, ਉਹਦੇ ਕਰਕੇ ਥਾਂ ਥਾਂ ਟੈਂਟ ਟੁੰਟ ਖਾਸੇ ਲੱਗੇ ਹੋਏ ਆ। ਆਹ ਲਓ ਇੱਧਰ ਕਰ ਲਓ ਸ਼ਿਵ ਜੀ ਮਹਾਰਾਜ ਦੇ ਦਰਸ਼ਨ। ਉਹ ਆ ਗਈ ਸਾਹਮਣੇ ਸੁਸਾਇਟੀ, ਸਾਹਮਣੇ ਵਾਲੀ ਸੁਸਾਇਟੀ ਚੋਂ ਕਰੀਏ ਪਿਕ ਤੇ ਚੱਲੀਏ। ਲਓ ਵੀ ਮਿੱਤਰੋ, ਟਾਈਮ ਹੋ ਗਿਆ 11:30, 11:35। ਪਹੁੰਚ ਗਏ ਅਲਾਂਟੇ ਮਾਲ। ਆ ਰਿਹਾ ਦੇਖ ਲਓ, ਕਰਤਾ ਇੱਥੇ ਡ੍ਰੌਪ। ਚੱਲੀਏ, ਆ ਜਾਓ ਹੁਣ ਤੇ ਬੈਕ ਸਾਈਡ ਦੇ ਨੂੰ ਤੇ ਦੇਖੀਏ ਅਗਲੀ ਰਾਈਡ। ਮਿੱਤਰੋ ਟਾਈਮ ਦੇਖ ਲਓ, 12:15 ਹੋ ਗਿਆ, ਇੱਥੇ ਹੀ ਖੜੇ ਖੜਿਆਂ ਨੂੰ ਰਾਈਡ ਕੋਈ ਮਿਲ ਨਹੀਂ ਰਹੀ। ਦੋ ਕੱਲ੍ਹ ਤਾਂ ਚਲੋ ਏਦਾਂ ਹੀ ਨਿਕਲ ਗਿਆ ਦਿਨ, ਕੱਲ੍ਹ ਤਾਂ ਮੈਂ ਗੱਡੀ ਚਲਾਈ ਹੋ ਨਹੀਂ। ਪਰਸੋਂ ਵੀ ਇਹੀ ਹਾਲ ਹੋਇਆ, ਅੱਜ ਵੀ ਇਹੀ ਹਾਲ ਹੈ ਕੰਮ ਦਾ। ਛੁੱਟੀ ਵਾਲੇ ਦਿਨ ਇਹ ਕੰਮ ਹੋ ਜਾਂਦੇ ਆ ਇੱਥੇ, ਠੀਕ ਹੈ। ਬਾਕੀ ਕੋਈ ਨਹੀਂ, ਦੇਖਦੇ ਆ, ਰਾਈਡ ਤਾਂ ਇੱਥੋਂ ਹੀ ਲੈ ਕੇ ਜਾਵਾਂਗੇ, ਆਸੇ ਪਾਸੇ ਵੀ ਜਾ ਕੇ ਕੋਈ ਫਾਇਦਾ ਨਹੀਂ, ਕੋਈ ਛੁੱਟੀ ਦਾ ਟਾਈਮ ਹੈ, ਰਾਈਡ ਕਿਤੋਂ ਵੀ ਨਹੀਂ ਨਿਕਲਣੀ। ਜੇ ਨਿਕਲੂਗੀ ਤਾਂ ਅਲਾਂਟੇ ਹੀ ਖੜਾ, ਇੱਥੇ ਹੀ ਆਣਾ ਦੁਨੀਆ ਨੇ, ਇੱਥੋਂ ਹੀ ਚੱਲਾਂਗੇ ਲੈ ਕੇ। ਲੈ ਵੀ ਸੱਜਣੋ, 1:06 ਹੋ ਗਏ ਖੜੇ ਖੜਿਆਂ ਨੂੰ ਹੁਣ ਤੱਕ। ਇਹ ਹਾਲ ਹੈ ਕੰਮ ਦੇ, ਠੀਕ ਹੈ। 2 ਦਿਨ ਹੋ ਗਏ ਪਿਛਲੇ ਤਿੰਨ, ਇੱਕ ਦਿਨ ਤਾਂ ਚਲੋ ਕੱਲ੍ਹ ਤਾਂ ਮੈਂ ਕੰਮ ਕਰਿਆ ਹੀ ਨਹੀਂ, ਪਰਸੋਂ ਵੀ ਦਿਨ ਇਦਾਂ ਦਾ ਹੀ ਸੀ, ਅੱਜ ਵੀ। ਤੇ ਲੱਗਦਾ ਨਹੀਂ ਕੋਈ ਵੀ। ਹੁਣ ਚਾਹਾਂ ਤਾਂ ਤੁਹਾਨੂੰ ਮੈਂ ਸਕਰੀਨ ਰਿਕਾਰਡ ਦਿਖਾ ਦਾਂ, ਜਾਂ ਚਲੋ ਮੈਂ ਸਕਰੀਨਸ਼ਾਟ ਲੈ ਕੇ ਸਕਰੀਨਸ਼ਾਟ ਲਾਣਾ, ਲਾਗ ਨੇੜੇ ਦੇਖ ਲਿਓ। ਕੋਈ ਵੀ ਰਾਈਡ ਇਦਾਂ ਦੀ ਨਹੀਂ ਹੈ ਜਿਹੜੀ ਕੋਈ 2-3 ਕਿਲੋਮੀਟਰ ਦੇ ਰੇਂਜ 'ਚ ਹੋਵੇ, ਸਾਰੀਆਂ ਹੀ ਰਾਈਡਾਂ 5-5, 6-6 ਕਿਲੋਮੀਟਰ ਦੂਰੋਂ ਆ।
ਰੇਟ ਕੀ ਆ ਰਹੇ ਆ ਉਹ। ਲਓ ਵੀ ਮਿੱਤਰੋ, ਟਾਈਮ ਦੇਖ ਲਓ 1:36। ਠੀਕ ਹੈ, ਹੁਣ ਇੱਥੋਂ ਖਾਲੀ ਹੋਈ ਨਿਕਲੀਏ, ਲੋਕੇਸ਼ਨ ਚੇਂਜ ਕਰੀਏ, ਉਸ ਤੋਂ ਬਾਅਦ ਦੇਖਦੇ ਹਾਂ ਅੱਗੇ ਪਿੱਛੇ ਹੋ ਕੇ ਵੀ ਕੀ ਕੁਝ ਬਣਦਾ ਕੀ ਨਹੀਂ। ਹੁਣ ਤੱਕ ਰਾਈਡ ਨਹੀਂ ਮਿਲੀ ਇੱਥੇ। ਠੀਕ ਹੈ, ਇੱਧਰ ਮੈਂ ਆਇਆ ਤਾਂ ਇਸੇ ਚੱਕਰ 'ਚ ਸੀ ਵੀ ਚਲੋ ਇੱਧਰ ਵੀਡੀਓ ਬਣਾਉਣਾ, ਵੀ ਕਈ ਮੇਰੇ ਵੀਰਾਂ ਨੂੰ ਆਇਆ ਹੋਏਗਾ ਵੀ ਯਾਰ ਪਤਾ ਨਹੀਂ ਭਾਜੀ ਇੱਧਰਲੇ ਪਾਸੇ ਜਾਂਦੇ ਨਹੀਂ ਜਾਂ ਕਿਉਂ ਨਹੀਂ ਜਾਂਦੇ। ਠੀਕ ਹੈ, ਵੀ ਕੀ ਰੀਜ਼ਨ ਹੋਏਗਾ ਕੀ ਨਹੀਂ, ਇਹ ਹੈ ਰੀਜ਼ਨ ਉਹਨਾਂ ਗੱਲਾਂ ਦਾ। ਇੱਧਰ ਖੈੜ ਖੂੜ ਵਾਲੇ ਪਾਸੇ, ਮੋਹਾਲੀ ਵਾਲੇ ਪਾਸੇ ਮੈਂ ਜ਼ਿਆਦਾ ਇਸ ਕਰਕੇ ਨਹੀਂ ਜਾਂਦਾ। ਠੀਕ ਹੈ, ਕਿਉਂਕਿ ਐਂ ਟਾਈਮ ਟੁੱਟਦਾ ਇੱਧਰ ਨੂੰ ਆ ਕੇ। ਖੈਰ ਚਲੋ ਕੋਈ ਨਹੀਂ, ਚੱਲਦਾ ਰਹਿੰਦਾ ਆ, ਪਾਰਟ ਆਫ ਜੋਬ ਹੈ, ਪਾਰਟ ਆਫ ਵਰਕ ਹੈ ਆਪਣਾ। ਆ ਜਾਓ ਚੱਲੀਏ ਇੱਥੋਂ ਸਟੇਸ਼ਨ ਵਾਲੀ ਸਾਈਡ ਦੇਖਦਾ, ਰੇਲਵੇ ਸਟੇਸ਼ਨ ਵਾਲੀ ਸਾਈਡ ਉੱਧਰ ਨੂੰ ਚੱਲਦੇ ਹਾਂ, ਉੱਧਰੋਂ ਕੋਈ ਰਾਈਡ ਚੱਕਦੇ ਹਾਂ। ਹਜੇ ਤੱਕ ਛੁੱਟੀ ਵਾਲਾ ਦਿਨ ਆ, ਦੇਖ ਲਓ ਛੁੱਟੀ ਵਾਲੇ ਦਿਨ ਵੀ ਮੌਲਾਂ 'ਚ ਆ ਕੇ ਵੀ ਇਹ ਕੰਮ ਹੋਇਆ ਪਿਆ ਆ। ਸਕਰੀਨਸ਼ਾਟ ਤੁਸੀਂ ਦੇਖ ਕੇ ਹਟੇ ਹੀ ਹੋ, 5-6 ਕਿਲੋਮੀਟਰ ਤੋਂ ਨੇੜੇ ਨੇੜੇ ਰਾਈਡ ਹੈ ਹੀ ਕੋਈ ਨਹੀਂ। ਚਲੋ ਖੈਰ, ਆਹ ਲਓ ਮਿੱਤਰੋ, ਟਾਈਮ 2:25 ਹੋ ਗਏ। ਉੱਥੋਂ ਸੈਕਟਰ 26 ਤੋਂ ਮਿਲ ਗਈ ਸੀ ਇੱਕ ਰਾਈਡ Indrive ਤੇ, ਸਕੇਤੜੀ ਮੰਦਰ ਦੀ। ਆਹ ਇੱਧਰ ਮੰਦਰ ਆ ਸਾਰਾ ਸਕੇਤੜੀ ਵਾਲਾ। ਆ ਗਿਆ ਇੱਥੇ ਕਰਤਾ ਡਰੋਪ। ਹੁਣ ਇੱਥੋਂ ਹੀ ਇੱਕ ਰਾਈਡ ਮਿਲੀ ਹੋਈ ਹੈ ਉੱਧਰ IT park ਦੀ, ਉਹ ਨਾਲੇ ਤਾਂ ਇੱਧਰੋਂ ਨਿਕਲ ਜਾਂਗੇ, ਨਾਲੇ ਜਾ ਕੇ CNG ਪਵਾ ਲਾਂਗੇ। ਉਹ ਚੱਕ ਲਈ ਸੀ ਇਸੇ ਕਰਕੇ ਮੈਂ, ਉਹ ਵੀ ਹੈ 120 ਰੁਪਏ ਦੀ ਰਾਈਡ ਹੈਗੀ ਹੈ। ਬਾਕੀ ਮਾਫ ਕਰਿਓ ਯਾਰ ਜੇ ਥੋੜ੍ਹਾ ਜਿਹਾ ਆਵਾਜ਼ ਸਲੋ ਆ ਰਹੀ ਹੋਈ ਨਾ, ਕਿਉਂਕਿ ਥੋੜ੍ਹੀ ਜਿਹੀ ਤਬੀਅਤ ਡਾਮਾਡੋਲ ਹੈ ਇਸ ਕਰਕੇ। ਬਾਕੀ ਆ ਜਾਓ ਚੱਲਦੇ ਹਾਂ ਜਾ ਕੇ ਉਹਨੂੰ ਸਕੇਤੜੀ ਤੋਂ ਹੀ ਪਿਕ ਕਰਨਾ ਹੈ। 3-3.5 ਕਿਲੋਮੀਟਰ ਦਾ ਡਰੋਪ ਹੈ ਉਹਦਾ, ਜਾ ਕੇ ਕਰੀਏ ਫਟਾਫਟ ਪਿਕ ਤੇ ਨਿਕਲੀਏ, ਪਤਾ ਚੱਲੇ ਇਸ ਤੋਂ ਪਹਿਲਾਂ ਕੈਂਸਲ ਕਰ ਜਾਏ ਅਗਲਾ। ਆ ਜਾਓ ਮਿੱਤਰੋ, ਪਹੁੰਚ ਗਏ IT park. ਆ ਰਿਹਾ DLF ਮਾਲ ਇੱਧਰ, ਕਰਤਾ ਇੱਥੇ ਡਰੋਪ। ਟਾਈਮ 2:20। ਚੱਲੀਏ ਆ ਜਾਓ ਜਾ ਕੇ CNG ਕਰਵਾ ਲੈਂਦੇ ਹਾਂ ਰੀਫਿਲ, CNG refill ਕਰਵਾ ਕੇ ਅੱਗੇ ਚੱਲ। ਲਓ ਮਿੱਤਰੋ, ਟਾਈਮ 2:30 ਵੱਜ ਗਏ ਪੂਰੇ, ਪਹੁੰਚ ਗਏ CNG pump. ਆ ਰਿਹਾ ਪਿੱਛੇ CNG ਲਈ ਪਵਾ ਤੇ ਇਧਰੋਂ ਹਵਾ ਵੀ ਕਰਵਾ ਲਈਏ ਟਾਇਰਾਂ 'ਚ ਪੂਰੀ, ਤੇ ਫਿਰ ਚੱਲਦੇ ਹਾਂ ਅੱਗੇ। ਟਾਈਮ ਹੋ ਗਿਆ 2:45 ਜੀ, ਪਹੁੰਚ ਗਏ ਰੇਲਵੇ ਸਟੇਸ਼ਨ ਚੰਡੀਗੜ੍ਹ। ਉੱਥੋਂ ਹੀ ਮਿਲ ਗਈ ਸੀ ਰਾਈਡ IT park ਤੋਂ ਹੀ। 120 ਰੁਪਏ ਦੀ ਰਾਈਡ ਸੀ। ਮੈਂ ਕਿਹਾ ਚਲੋ 5 ਕਿਲੋਮੀਟਰ ਦਾ ਡਰੋਪ ਸੀ। ਹੁਣ ਯਾਰ ਸਾਰਾ ਦਿਨ ਹੋ ਗਿਆ ਸਵੇਰੇ ਸਵੇਰੇ ਤੁਹਾਡੇ ਸਾਹਮਣੇ ਹੀ ਆ, 2-2.5 ਘੰਟੇ ਉੱਥੇ ਖੜੇ ਰਹੇ ਸੀ, ਉਹਦੇ ਕਰਕੇ ਟਾਈਮ ਬੜਾ ਟੁੱਟ ਗਿਆ ਭਾਈ। ਇਸੇ ਕਰਕੇ 5-5 4-4 ਕਿਲੋਮੀਟਰ ਵਾਲੀ 120 20 30 ਰੁਪਏ ਵਾਲੀ ਰਾਈਡਾਂ ਇਹੀ ਲਈ ਜਾਂਦੇ ਆ। ਬਾਕੀ ਬਾਰਿਸ਼ ਮੌਸਮ ਤਾਂ ਬਣਿਆ ਹੋਇਆ ਆ, ਦੇਖਦੇ ਹਾਂ, ਜੇ ਤਾਂ ਆ ਜੇ ਤਾਂ ਸ਼ਾਇਦ ਕੰਮ ਖੁੱਲ੍ਹ ਜੇ ਮਾੜਾ ਜਿਹਾ, ਬਾਕੀ ਨਹੀਂ ਇੱਦਾਂ ਦੀ ਉਹ ਰਾਈਡਾਂ ਲਾਣੀ ਪੈਣੀ ਆ ਅੱਜ। ਆਹ ਲਓ ਜੀ, ਟਾਈਮ 3:15 ਹੋ ਗਏ। ਰੇਲਵੇ ਸਟੇਸ਼ਨ ਤੋਂ ਰਾਈਡ ਚੱਕ ਲਿਆ ਸੀ ਇੱਕ, ਛੋਟੀ ਜਿਹੀ ਸੀ ਇਹ ਵੀ 5 ਕਿਲੋਮੀਟਰ ਦੀ। ਜਿੱਥੋਂ ਸਟੇਸ਼ਨ 'ਤੇ ਗਏ ਸੀ ਉੱਥੇ ਹੀ ਫੇਰ ਆ ਗਿਆ ਸੀ IT park. ਹੁਣ ਇੱਥੋਂ ਵੀ ਇੱਕ 2-2.5 ਕਿਲੋਮੀਟਰ ਦਾ ਮੇਰਾ ਪਿਕਅਪ ਹੈ, 2-2.5 ਕਿਲੋਮੀਟਰ ਦਾ ਡਰੋਪ ਹੈ, 120 ਰੁਪਏ ਦੀ ਰਾਈਡ ਹੈ ਜੀ। ਉਹਨੂੰ ਚੱਲਾਂ ਪਿਕ, ਹੁਣ ਉਹਨੂੰ ਚੱਲਾਂ ਪਿਕ ਕਰਨ ਕਮਾਂਡ ਹਸਪੀਟਲ। ਕਮਾਂਡ ਹਸਪੀਟਲ ਤੋਂ ਕਰਾਂਗੇ ਪਿਕ ਤੇ ਸੈਕਟਰ 6 ਪੰਚਕੂਲੇ ਕਰਾਂਗੇ ਜਾ ਕੇ ਡਰੋਪ। ਕੋਲ ਹੀ ਹੈ, ਜ਼ਿਆਦਾ ਹੈ ਨਹੀਂ ਲੰਬਾ ਚੌੜਾ ਉੱਥੇ ਵੀ ਗਾ, ਇਸੇ ਕਰਕੇ ਬਸ ਚੱਲਦੇ ਹਾਂ ਹੁਣ। ਇਸੇ ਕਰਕੇ ਯਾਰ ਟਾਈਮ ਇੰਨਾ ਰਿਹਾ ਨਹੀਂ ਵੀ ਲੰਬੀ ਰਾਈਡਾਂ ਲਾ ਦਾਂ। ਹੁਣ ਗੱਲ ਉਹੀ ਹੈ ਵੀ ਯਾਰ 15 ਕਿਲੋਮੀਟਰ ਵਾਲੀ ਰਾਈਡ 'ਤੇ 170 ਰੁਪਏ ਲੈ ਕੇ ਜਾਂ ਤਾਂ ਉਹ ਰਾਈਡ ਲਾ ਦਾਂ, ਠੀਕ ਹੈ, ਜਾਂ ਫਿਰ ਇਹ 5-5 ਕਿਲੋਮੀਟਰ ਵਾਲੀਆਂ ਦੇ 120 20 110-10 ਰੁਪਏ ਮਿਲ ਰਹੇ ਆ ਜ਼ਿਆਦਾ, ਜਾਂ ਤਾਂ ਇਹ ਲਾਈ ਚੱਲਾਂ। ਮੇਰੇ ਹਿਸਾਬ ਨਾਲ ਤਾਂ ਇਸੇ 'ਚ ਫਾਇਦਾ ਆ ਵੀ ਛੋਟੀ ਰਾਈਡਾਂ ਲਾਈ ਚਲੋ ਜਿੰਨੀ ਕੁ ਲੱਗਦੀ ਹੈ, ਨਾ ਬਹੁਤੀ ਦੂਰ ਜਾਣ ਦੀ ਲੋੜ, ਨਾ ਕਿਤੇ ਟ੍ਰੈਫਿਕ 'ਚ ਫਸਣ ਦੀ ਲੋੜ।
I'm looking for you.
ਉਹ ਆ ਗਿਆ, I am on my way. ਆ ਜਾਓ ਖੈਰ, ਚੱਲਦੇ ਹਾਂ, ਜਾ ਕੇ ਇਹਨਾਂ ਨੂੰ ਕਰੀਏ ਪਿਕ ਤੇ ਡਰੋਪ ਕਰੀਏ ਡਰੋਪ। ਆਹ ਲਓ ਸੱਜਣੋ, ਪਹੁੰਚ ਗਏ ਸੈਕਟਰ 6, ਟਾਈਮ 3:25। 90 ਰੁਪਏ ਦਾ ਬਿੱਲ ਕੱਢਿਆ, ਬਾਕੀ Uber ਨੇ ਪਾਤੇ ਆਪਣੇ ਵਾਲਟ 'ਚ, ਕੋਈ ਚੱਕਰ ਨਹੀਂ। ਇਹ ਕਿੱਥੋਂ ਦੀ ਆ ਹੁਣ? ਆਹ ਲਓ ਜੀ, ਟਾਈਮ ਹੋ ਗਿਆ 4:09, ਪਹੁੰਚ ਗਏ ਸੈਕਟਰ 9। ਇਹ ਉਹ ਜਾ ਰਹੇ ਆ ਜਿਨ੍ਹਾਂ ਨੂੰ ਆਇਆ ਛੱਡ ਕੇ, ਹੈ ਤਾਂ ਦੱਲੇ ਹੀ ਆ ਯਾਰ, ਟੈਕਸੀ ਸੀ, ਇਹ ਟੈਕਸੀ ਆਇਆ ਛੱਡਣ। ਹੁਣ ਤੁਸੀਂ ਆਪ ਸਮਝਦਾਰ ਹੋ ਵੀ ਮੈਂ ਟੈਕਸੀ ਕਹਿ ਕਿਹਨੂੰ ਰਿਹਾ, ਠੀਕ ਹੈ, ਸਮਝ ਲਿਓ, ਇੰਨਾ ਕੁ ਐਡਜਸਟ ਕਰ ਲਿਓ। ਇੱਦਾਂ ਦੇ ਬਹੁਤ ਮਿਲਦੇ ਆ ਯਾਰ। ਔਰ ਜਨਮ ਅਸ਼ਟਮੀ ਆ ਅੱਜ, ਆਇਆ ਜੇ ਘੂਸੇ ਉਹ ਆ, ਮਾਫ ਕਰਿਓ ਯਾਰ, ਚੱਲਦਾ ਯਾਰ ਇੰਨਾ ਕੁ ਤਾਂ ਹੁਣ, ਠੀਕ ਹੈ। ਵੀ ਇਹਨਾਂ ਨੂੰ ਹੋਰ ਦੱਸੋ, ਇਹਨਾਂ ਵਾਸਤੇ ਸ਼ਬਦ ਕੀ ਬਣਾਈਏ। ਜਨਮ ਅਸ਼ਟਮੀ ਵਾਲੇ ਦਿਨ ਵੀ ਨਹੀਂ ਲੋਕ ਟਿਕਦੇ, ਦੇਖ ਲਓ ਬੁਰਾ ਹਾਲ ਆ ਲੋਕਾਂ ਦਾ। ਫੇਰ ਕਹਿਣਗੇ ਹਾਏ ਜੀ ਐਂ ਹੋ ਗਿਆ, ਐਂ ਹੋ ਗਿਆ। ਚਲੋ ਅਗਲੀ ਰਾਈਡ ਵੀ ਮਿਲੀ ਹੋਈ ਹੈ ਇੱਥੋਂ ਹੀ, ਸੈਕਟਰ 8 ਤੋਂ ਚੱਕਣੀ ਹੈ ਤੇ ਮਮਤਾ ਇਨਕਲੇਵ ਕਰਨੀ ਹੈ ਡਰੋਪ। ਆਹ ਲਓ ਜੀ, ਪਹੁੰਚ ਗਏ ਮਮਤਾ ਇਨਕਲੇਵ ਵੀ, ਟਾਈਮ ਹੋ ਗਿਆ 4:30। ਹੁਣ ਰਾਈਡ ਇੱਥੋਂ ਵੀ ਅਗਲੀ ਮਿਲੀ ਹੋਈ ਆ, ਇੱਥੋਂ 500 ਮੀਟਰ ਤੋਂ ਪਿਕ ਕਰਨਾ ਹੈ, 3.5 ਕਿਲੋਮੀਟਰ ਦਾ ਡਰੋਪ ਹੈ। ਆਪਣੇ ਸਾਈਡ ਹੈ, ਢਕੌਲੀ ਵਾਲੇ ਪਾਸੇ, ਪਿੰਡ ਵਾਲੀ ਸਾਈਡ। 120 ਰੁਪਏ ਦੀ ਹੈਗੀ ਆ ਰਾਈਡ। ਤੇ ਇਹ ਹੈਗਾ ਮਮਤਾ ਇਨਕਲੇਵ, ਸਭ ਤੋਂ ਜ਼ਿਆਦਾ ਗੰਦੀ ਕਲੋਨੀਆਂ ਚੋਂ ਇੱਕ ਕਲੋਨੀ ਹੈ ਇਹ। ਜਿਹੜੇ ਜਿਹੜੇ ਮੇਰੇ ਵੀਰ ਗੱਡੀ ਚਲਾਉਂਦੇ ਆ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਇਹਦਾ ਮਮਤਾ ਇਨਕਲੇਵ ਦਾ, ਇੱਕ ਵਾਰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵਾਕਈ ਗੰਦੀ ਹੈਗੀ ਹੈ ਇਹ ਜਾਂ ਮੈਂ ਉੱਦਾਂ ਹੀ ਬੋਲੀ ਜਾਂਦਾ।
ਆਓ ਚੱਲੀਏ, ਕਰੀਏ ਅਗਲੀ ਰਾਈਡ ਦੀ ਪਿਕ। ਆਹ ਲਓ ਮਿੱਤਰੋ, ਪਹੁੰਚ ਗਏ ਪਿੰਡ ਆਪਣੇ। ਟਾਈਮ ਹੋ ਗਿਆ 4:38। ਤੇ ਚਲੋ ਇਹ ਹੋ ਗਿਆ ਵੀ ਜਿੰਨਾ ਕੁ ਟਾਈਮ ਆਪਣਾ ਸਵੇਰੇ ਖਰਾਬ ਹੋਇਆ ਸੀ ਅਲਾਂਟੇ ਖੜੇ ਖੜੇ, ਵੀ ਇਹ ਛੋਟੀ ਛੋਟੀ ਜਿਹੀ ਰਾਈਡਾਂ ਲਾ ਕੇ ਕਵਰ ਹੋ ਗਿਆ। ਠੀਕ ਹੈ, ਹੁਣ ਤੱਕ ਐਵਰੇਜ ਨਿਕਲ ਆਈ ਆਪਣੀ। ਬਾਕੀ ਹੁਣ ਦੇਖਦਾ ਇੱਥੋਂ ਕਿਵੇਂ ਰਹਿੰਦਾ ਆ ਮਾਹੌਲ, ਕਿਵੇਂ ਨਹੀਂ। ਆ ਜਾਓ, ਚੱਲਦੇ ਆ। ਇੱਕ ਅੱਧੀ ਦੇਖਦਾ ਹੁਣ Uber ਤੇ ਰਾਈਡ ਲੱਗੀ ਨਹੀਂ ਆਪਣੀ ਕੋਈ ਇੱਧਰ ਹਰਿਆਣੇ ਵਾਲੀ। ਠੀਕ ਹੈ, ਉਹ ਵੀ ਦੇਖਦਾ ਜੇ ਕੋਈ ਰਾਈਡ ਮਿਲ ਜੇ, ਲਾਨੇ ਆ ਉਹਨੂੰ ਵੀ, ਕਰਦਾ ਪੂਰੀ। ਹੋਰ ਨਹੀਂ ਕੱਲ੍ਹ ਨੂੰ ਟੈਕਸ ਟੁਕਸ ਲੈ ਲਾਂਗੇ ਯਾਰ। ਚਲੋ ਵੀ ਮਿੱਤਰੋ, ਮਿਲ ਗਈ ਅਗਲੀ ਰਾਈਡ ਵੀ। ਟਾਈਮ 5:01 ਹੋ ਗਏ। ਬਾ ਇੰਡੀਆ ਗੇਟ ਨਾ ਬੰਦ ਮਿਲੇ ਯਾਰ, ਜੇ ਇੰਡੀਆ ਗੇਟ ਬੰਦ ਹੋਇਆ ਫਿਰ ਔਖਾ। ਬੰਦ ਕੈਂਸਲ ਨਾ ਮਾਰ ਜੇ ਇੰਨੇ ਚ, ਸ਼ਾਇਦ ਖੁੱਲ ਗਿਆ। ਆਟੋ ਆਇਆ ਤਾਂ ਹੈ ਉਧਰੋਂ, ਦੇਖ ਲੈਂਦੇ ਆ ਜਾ ਕੇ। ਨਹੀਂ, ਬੰਦ ਹੈ ਬਾਈ, ਬੰਦ ਹੈ। ਆਹ ਦੇਖੋ, ਆਹ ਰੌਲਾ ਰਹਿੰਦਾ ਇਹਦੇ, ਜਦੋਂ ਉੱਧਰੋਂ ਰਾਈਡ ਚੱਕਣੀ ਪੈ ਜੇ ਨਾ। ਚਲੋ ਖੈਰ ਹੁਣ ਕਰਦੇ ਆਂ ਵੇਟ, ਕੈਂਸਲ ਕਰ ਗਿਆ ਅਗਲਾ ਤਾਂ ਵੀ ਠੀਕ ਹੈ, ਨਾ ਕਰੀ ਕਰ ਲਾਂਗੇ ਪਿਕ ਜਾ ਕੇ। ਚਲੋ ਆਹ ਤਾਂ ਗਈ ਟ੍ਰੇਨ ਖੈਰ। ਆਹ ਆ ਗਈ। 12 ਕਿਲੋਮੀਟਰ ਦੀ ਰਾਈਡ ਆ, 220 ਰੁਪਏ ਦੀ। ਮਾਡਰਨ ਕੰਪਲੈਕਸ ਜਾਣਾ ਹਾਊਸਿੰਗ ਬੋਰਡ ਕੋਲ, ਜਾ ਕੇ ਉੱਥੇ ਕਰਦੇ ਆ ਉਹਨਾਂ ਨੂੰ ਡਰੋਪ। ਲਓ ਵੀ ਮਿੱਤਰੋ, ਟਾਈਮ 6:15 ਹੋ ਗਏ ਪੂਰੇ। ਤੇ ਉਧਰ ਡਰੋਪ ਕਰਕੇ ਆ ਗਿਆ ਸੀ ਮੈਂ ਰਾਈਡ ਲੈ ਕੇ ਇੱਧਰ ਸੈਕਟਰ 5 ਪੰਚਕੂਲੇ। ਹੁਣ ਸੈਕਟਰ 9 ਤੋਂ ਚੱਲਿਆ MDC sector 5। ਆਹ ਪਿਆ ਜਨਮ ਅਸ਼ਟਮੀ ਦਾ ਭੋਗ। ਆਹ ਬੇਕਰ ਲੌਂਜ ਤੋਂ ਉਹ ਚੱਲਾਂ ਛੱਡਣ। ਤੇ ਅੱਜ ਨਾਲੇ ਇੱਕ ਚੀਜ਼ ਹੋਰ ਹੋਈ ਹੈ, ਤੁਹਾਨੂੰ ਮੈਂ ਜਾ ਕੇ ਹੀ ਦੱਸਦਾ ਹਾਂ। ਬਾਕੀ ਓਨਾ ਚਿਰ ਰਾਹ ਦਾ ਆਨੰਦ ਮਾਣੋ। ਇਹੋ ਜਿਹਾ ਰੋਡ ਮਿਲੇ ਨਾ, ਨਜ਼ਾਰਾ ਆਉਂਦਾ ਗੱਡੀ ਚਲਾਉਣ ਨੂੰ ਜਦ ਆਲਾ ਦੁਆਲਾ ਇਦਾਂ ਦਾ ਹੋਵੇ। ਦੇਖੋ ਤਾਂ ਮੈਂ ਤਾਂ ਚਲੋ ਗੱਡੀ ਚਲਾ ਰਿਹਾ, ਮੈਂ ਤਾਂ ਐਕਸਪੀਰੀਅੰਸ ਕਰ ਰਿਹਾ ਜੋ ਕਰ ਰਿਹਾ, ਪਰ ਇਹ ਹੈ ਵੀ ਤੁਹਾਡਾ ਦੇਖ ਕੇ ਅੰਦਰੋਂ ਚਿੱਤ ਖੁਸ਼ ਹੋ ਰਿਹਾ ਹੋਣਾ ਵੀ ਵਾਕਈ ਯਾਰ ਏਰੀਆ ਹੈਗਾ ਆ, ਕੁਛ ਮਾਹੌਲ ਹੈਗਾ ਆ, ਹਨਾ। ਹੁਣ ਇਹ ਨਹੀਂ ਮੇਰੀ ਸਮਝ ਲੱਗਦੀ ਯਾਰ ਵੀ ਜੇ ਤੁਸੀਂ ਇੱਕ ਜਗ੍ਹਾ ਇਹੋ ਜਿਹੀ ਚੀਜ਼ ਬਣਾ ਸਕਦੇ ਹੋ ਤਾਂ ਬਾਕੀ ਜਗ੍ਹਾ ਗੰਦ ਕਾਹਤੋਂ ਪਾ ਦਿੰਦੇ ਹੋ, ਬਾਕੀ ਜਗ੍ਹਾ ਖੱਡੇ ਹੀ ਖੱਡੇ ਕਾਹਨੂੰ ਕਰ ਦਿੰਦੇ ਹੋ? ਕਿਉਂਕਿ ਇੱਥੇ ਡੰਡਾ ਚੱਲਦਾ ਆ। ਇੱਧਰ ਆ ਦੇਖੋ, ਸਾਰੇ VIP ਹੈ ਸਭ, ਜਿੰਨੇ ਵੀ ਦੇਖ ਰਹੇ ਹੋ ਨਾ ਕੋਠੀਆਂ ਕਾਰਾਂ, ਜਿਵੇਂ ਆਪਣੇ ਘਰੇ ਸਪਲੈਂਡਰ ਖੜੇ ਹੁੰਦੇ ਆ ਨਾ, ਡਿਫੈਂਡਰਾਂ ਐ ਖੜੀਆਂ ਇਹਨਾਂ ਦੇ ਗੇਟਾਂ ਅੱਗੇ, ਦੇਖ ਲਓ। ਇਹ ਤਾਂ ਰੋਡਾਂ ਦੇ ਹਾਲ ਇਦਾਂ ਦੇ ਹੈ, ਤਾਂ ਕੰਡੀਸ਼ਨਾਂ ਇਦਾਂ ਦੀਆਂ, ਤਾਂ ਇਹ ਪਾਮ ਟਰੀ ਲੱਗੇ ਹੋਏ ਆ ਇੱਥੇ।
ਠੀਕ ਹੈ ਨਾ, ਰੁਤਬੇ ਨੂੰ ਸਲਾਮ ਹੈ, ਹੋਰ ਕੁਛ ਨਹੀਂ। ਆਓ ਫਿਰ ਚੱਲੀਏ, ਪਹਿਲਾਂ ਇਹ ਕਰੀਏ ਡਰੋਪ, ਫਿਰ ਤੁਹਾਨੂੰ ਮੈਂ ਦੱਸਦਾ ਨਾਲੇ ਇੱਕ ਚੀਜ਼ ਹੋਰ। ਆ ਲਓ ਮਿੱਤਰੋ, ਟਾਈਮ ਹੋ ਗਿਆ 7:30 ਤੇ ਪਹੁੰਚ ਗਿਆ ਪਿੰਡ। ਆਹ ਗੁਰਦੁਆਰਾ ਸਾਹਿਬ ਆ ਗਏ ਆਪਣੇ, ਕਰ ਲਓ ਦਰਸ਼ਨ। ਠੀਕ ਹੈ, ਉੱਥੋਂ ਗੱਲ ਰਹਿ ਗਈ ਵਿੱਚੇ, ਹੁਣ ਮੈਂ ਗੱਡੀ ਖੜੀ ਕਰਦਾ, ਫਿਰ ਤੁਹਾਨੂੰ ਦੱਸਦਾ ਸਾਰੀ ਕਹਾਣੀ। ਆ ਲਓ, ਆ ਰਹੇ ਗੁਰਦੁਆਰਾ ਸਾਹਿਬ। ਆ ਜਾਓ, ਚੱਲਦਾ ਜਾ ਕੇ ਮੈਂ ਗੱਡੀ ਕਰ ਲਾਂ ਇੱਕ ਵਾਰ ਖੜੀ। ਗੱਡੀ ਖੜੀ ਕਰਕੇ ਨਾ ਫਿਰ ਤੁਹਾਨੂੰ ਦੱਸਦਾ ਵੀ ਕਿਵੇਂ ਅੱਜ ਚੋਰਾਂ ਨੂੰ ਮੋਰ ਪੈ ਗਏ। ਹੋਇਆ ਤਾਂ ਇੱਕ ਸਕੈਮ ਸੀ, ਆਪਣੀ ਜਾਨ 'ਚ ਤਾਂ ਸਕੈਮ ਲੱਗੇ ਸੀ ਉਹ ਕਰਨ, ਪਰ ਉਹੀ ਹੈ, ਕਹਿੰਦੇ ਨੇ ਵੀ ਖਾਇਆ ਪੀਆ ਕੁਛ ਨਹੀਂ, ਗਲਾਸ ਤੋੜੇ 12 ਆਨੇ, ਉਹ ਕੰਮ ਕਰ ਗਏ ਅੱਜ। ਅੱਜ ਦੱਸਦਾ ਤੁਹਾਨੂੰ ਕੀ ਬਣਿਆ ਕੀ ਨਹੀਂ। ਉਹੀ ਹੈ ਵੀ ਦੇਖੋ, ਤੁਸੀਂ ਸੱਚੇ ਹੋਵੋਗੇ ਨਾ, ਪਰਮਾਤਮਾ ਵੀ ਤੁਹਾਡਾ ਸਾਥ ਦਊਗਾ। ਠੀਕ ਹੈ, ਇਹ ਛੋਟੀ ਛੋਟੀ ਚੀਜ਼ਾਂ ਆ, ਇੱਥੋਂ ਪਤਾ ਲੱਗਦਾ ਹੈ ਵੀ ਪਰਮਾਤਮਾ ਕਿੰਨਾ ਕੁ ਤੁਹਾਡੇ ਨਾਲ ਹੈ, ਕਿੰਨਾ ਕੁ ਤੁਹਾਡੇ ਖਿਲਾਫ।